ਕਿਹੜੇ ਪਾਸੇ ਪਹਿਲਾ ਜੱਫਾ ਲੱਗੂਗਾ? 1000 ਰੁਪਇਆ ਦਿਲਬਰ ਬਾਈ ਨੂੰ ਫੜਾ ਦਿੱਤਾ, 1000 ਦਾ ਜਿਹੜਾ ਮਾਣ ਸਤਿਕਾਰ ਹੋਊਗਾ। ਪਹਿਲੀ ਕੌਡੀ ਕਿਹਨੇ ਪਾਉਣੀ ਹੈ, ਪਹਿਲਾ ਜੱਫਾ ਕਿਹਨੇ ਲਾਉਣਾ ਹੈ, ਸਮਾਂ ਦੱਸੂਗਾ। ਅੱਜ malerkotla ਦਾ cup ਹੈ, ਠਾਠਾ ਮਾਰਦਾ ਦਰਸ਼ਕਾਂ ਦਾ ਇਕੱਠ ਹੈ। ਅੱਜ ਜੋਤਾ ਮਹਿਮਦ ਵਾਲੀਆ ਬਾ ਖੇਡ kabaddi ਦਾ ਅਣਥੱਕ ਯੋਧਾ kabaddi ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ, ਪਰ ਦੂਜੇ ਪਾਸੇ ਇੱਕ ਖੜਾ ਮੇਰੇ ਵੀਰੋ, ਚਾਰਾਂ ਦੇ ਵਿੱਚੋਂ ਮੁਕਾਬਲਾ ਪੇਲੂ ਖੜਾ। ਆਓ ਬੱਲੇ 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 ਮੀਰਪੁਰੀਆ ਇੱਕ ਮੈਂ, ਇੱਕ ਪਾਸੇ ਮਹਿਮਦ ਵਾਲੀਆ ਜੋਤਾ ਤੇ ਦੂਜੇ ਪਾਸੇ ਇੱਕ ਮੀਰਪੁਰੀਆ ਨੰਬਰ ਰੇਡਰ ਦਾ। ਆਓ ਇੰਦਰਜੀਤ ਸਿੰਘ ਬਣੀ ਸਮਾਣੇ ਵਾਲਾ ਕੌਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ।
ਲਓ ਕਹਿੰਦੇ ਇੰਦਰਜੀਤ ਬਣੀ ਆ ਸਮਾਣੇ ਦੀ ਧਰਤੀ ਦਾ ਮੇਰੇ ਵੀ ਉਹ ਵੱਡਾ ਮੱਲ ਹੈ। ਗੱਜ ਚੌੜੀ ਛਾਤੀ, ਥੱਬੇ ਥੱਬੇ ਦੇ ਪੱਟ। ਇੱਕ ਬੰਨੇ ਗਿੰਨੀ ਹੈ ਮਹਿਮਦਵਾਲ ਦੀ ਧਰਤੀ ਦਾ ਔਰ ਦੂਸਰੇ ਬੰਨੇ ਲਵਲੀ ਹੈ। ਆਹ ਦੇਖੋ ਸਮੇਂ ਸਨੀ ਆਦਮਵਾਲ ਆਹ ਗੁਆਂਢੀ ਪਿੰਡ ਮੇਰੇ ਵੀ ਉਸ ਸਮੇਂ ਕੋਸ਼ਿਸ਼ ਕਰਦਾ ਕੈਨੇਡਾ ਦੇ ਐਨ ਕਹਿੰਦੇ ਸਰੀ ਸ਼ਹਿਰ ਤੋਂ ਖੇਡਣ ਲਈ ਪੁੱਜਾ। ਆ ਐਕਸ਼ਨ ਬੁਆਇਆ ਇਹ ਦਬੁਰਜੀ ਵਾਲਾ ਦੀਪ ਆ ਉਹ ਸੰਧੂਆ।
ਇਹ ਅੰਬਰਸਰੀਆ ਕੌਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ, ਪਰ ਦੂਜੇ ਪਾਸੇ ਚਾਰ ਹੈ, ਚਾਰਾਂ ਦੇ ਵਿੱਚੋਂ ਮੁਕਾਬਲਾ ਅਮਰਤ ਨਾਲ ਹੋਣਾ ਹੈ। ਆਓ ਵੇਖਾਂਗੇ, ਆਓ ਵੇਖਾਂਗੇ ਮੁਕਾਬਲਾ ਇੱਕ ਨਾਲ ਹੋਣਾ। ਆ ਇਹ ਕਹਿੰਦੇ ਅਰਸ਼ ਦਾ ਵੀਰ ਅਮਰਤ ਬਰਸਾਲਪੁਰੀਆ। ਆਓ ਦਬੁਰਜੀ ਵਾਲਾ ਦਬਦਾ ਕਿੱਥੇ ਹੈ, ਨੰਬਰ ਰੇਡਰ ਦਾ। ਆ ਕੀਤੂ ਆ ਕਹਿੰਦੇ ਬੁੱਢਣਪੁਰੀਆ ਮੇਰੇ ਵੀਰੋ kabaddi ਪਾਉਣ ਦੇ ਲਈ ਅੱਗੇ ਵੱਲ ਵਧ ਚੁੱਕਿਆ ਹੈ। ਮਹਿਮਦ ਵਾਲੀਆ ਗਿੰਨੀ ਇੱਕ ਪਾਸੇ ਹੈ, ਸਦੀ ਆਦਮਪਾਲ ਦੀ ਧਰਤੀ ਦਾ ਵਿਚਕਾਰ ਲੱਗਿਆ ਹੋਇਆ, ਕਾਂਗੇ ਵਾਲਾ ਵਿਚਕਾਰ ਹੈ, ਪਰਲੀ ਕੰਨੀ ਤੇ ਗਿੰਨੀ ਹੈ, ਪਰ ਨੰਬਰ ਰੇਡਰ ਦੇ ਕਬਜ਼ੇ ਦੇ ਵਿੱਚ ਹੈ। ਆਓ ਚੱਲਿਆ ਬੁਲਟ ਓਏ ਸੰਧੂਆ, ਬੁਲਟ ਦਾ ਰੱਖਿਆ ਨੰਬਰ ਲਿਆਉਣ ਨੂੰ।
ਆਓ ਬੁਲਟ ਤਾਂ ਰੱਖਿਆ ਨੰਬਰ ਲਿਆਉਣ ਨੂੰ ਮੇਰੇ ਵੀਰੋ। ਇਹ ਹੈ ਹਰਮਨ ਬੁਲਟ, ਖੀਰਾਂਵਾਲ ਦੀ ਧਰਤੀ ਦਾ, ਬਾਬੇ ਤਰਸੇਮ ਸਿੰਘ ਪੰਡਾਲ ਦਾ ਪੋਤਾ ਦੁਨੀਆ ਤੇ ਛਾਇਆ ਹੋਇਆ। ਪਰ ਦੂਜੇ ਬੰਨੇ ਦੇਖੋ ਬਰਸਾਲਪੁਰੀਆ ਭੇਲੂ ਅੱਜ ਗੌਰਵ ਲੈ ਕੇ ਆਇਆ ਹੋਇਆ।
ਇਹ ਭੇਲੂ ਹੈ, ਇਹ ਬਰਸਾਲਪੁਰੀਆ 2.5-2.5 ਲੱਖ ਦੇ ਜੱਫੇ ਲਾਉਣ ਵਾਲਾ। ਆ ਕਹਿੰਦੇ ਦਿਆਲਪੁਰੇ ਦੀ ਧਰਤੀ ਦਾ ਕਰਨ ਮੇਰੇ ਵੀਰੋ kabaddi ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ, ਪਰ ਦੂਜੇ ਪਾਸੇ ਲਵਲੀਆ, ਉਹ ਪਰਲੇ ਪਾਸੇ ਤੁਹਾਡਾ ਭਾਈ ਦੱਬ ਲਿਆ ਉਹਨਾਂ ਨੇ। ਇੱਕ ਪਾਸੇ ਗਿੰਨੀ ਹੈ ਮਹਿਮਦ ਵਾਲੀਆ, ਨੰਬਰ ਆਪਣੀ ਟੀਮ ਲਈ ਜੋੜਦਾ ਹੋਇਆ। ਲੈ ਵੀ ਅਮਰੀਕ ਖੋਸੇ ਕੋਟਲੇ ਵਾਲਿਆ, ਆ ਮਹਿਮਦ ਵਾਲੀਆ ਜੋਤਾ 1000 ਰੁਪਈਆ ਉਹ ਜੱਫੇ ਦਾ ਫੜ ਲੋ ਕਿਰਾ ਮੇਰੇ ਵੀਰੋ। ਹਰਪ੍ਰੀਤ ਲੈਂਡਮੈਨ ਦਾ ਪੇਲੂ ਬਰਸਾਲਪੁਰੀਏ ਲਈ ਪਹਿਲਾ ਜੱਫਾ ਲੱਗਿਆ 1000 ਦੇ ਮਾਨ ਜਿਹੜੇ। ਆਓ kabaddi ਪਾ ਕੇ ਆਓ ਕਹਿੰਦੇ ਜੋਤਾ ਮਹਿਮਦ ਵਾਲੀਆ ਨੰਬਰ ਆਪਣੀ ਟੀਮ ਲਈ ਜੋੜਦਾ ਹੋਇਆ। ਚਲੋ ਜਵਾਨਾ ਪਾ kabaddi, ਬਣੀ ਸਮਾਣੇ ਵਾਲਾ ਕੌਡੀ ਪਾਉਣ ਦੇ ਲਈ ਅੱਗੇ ਵੱਲ ਵਧਾ।
ਬਣੀ ਸਮਾਣੇ ਵਾਲਾ kabaddi ਪਾ ਰਿਹਾ ਹੈ, ਕਹਿੰਦੇ ਲਵਲੀ ਖੜਾ ਹੈ। ਮੈਂ ਬਿੱਲੇ ਲਲਤੋਂ ਨਾਲ ਗੱਲਾਂ ਕਰਦਾ ਸੀ ਕਿ ਲਵਲੀ ਦੇ ਦਾ ਪੇਚ ਵੀ ਬਹੁਤ ਸੋਹਣੇ ਐ। ਬਿੱਲਾ ਕਹਿੰਦਾ ਛੋਟਾ ਇਹ ਛੋਟਾ ਯਾਦਾ ਖੇਡ kabaddi ਦਾ, ਦੇਖੋ ਆਹ ਮੁੰਡਾ, ਇਹਨੂੰ ਛੋਟਾ ਯਾਦਾ ਕਹਿੰਦੇ ਆ, ਪਰ ਸਾਹਮਣੇ ਬਣੀ ਸਮਾਣੇ ਵਾਲਾ ਮੇਰੇ ਵੀਰੋ ਨੰਬਰ ਦਾ ਸ਼ਾਨਦਾਰ ਵਾਧਾ ਆਪਣੀ ਟੀਮ ਵਾਸਤੇ ਕਰ ਗਿਆ। ਆਓ ਕਹਿੰਦੇ ਅੰਬਰਸਰੀਆ ਮੁੰਡਾ ਇਸ ਸਮੇਂ daburji ਵਾਲਾ ਦੀਪ ਖੇਡ ਮੈਦਾਨ 'ਚ ਅੱਜ ਕੱਲ ਕਹਿੰਦੇ ਵੀ ਦੁਨੀਆ ਦੇ ਲੋਕਾਂ ਤੇ ਰਾਜ ਕਰ ਰਿਹਾ, ਪਰ ਸਾਹਮਣੇ
ਆਓ ਕਹਿੰਦੇ ਮੇਰੇ ਵੀਰੋ ਅਰਸ਼ ਦਾ ਵੀਰ ਹੈ ਅਮਰਤ ਬਰਸਾਲਪੁਰੀਆ, ਜੱਫਾ ਲਾ ਕੇ ਨੰਬਰ ਆਪਣੀ ਟੀਮ ਲਈ ਠੋਕ ਗਿਆ। ਆਓ ਉਹ ਕੀਤੂ ਬੁੱਢਣਪੁਰੀਆ kabaddi ਪਾਉਣ ਦੇ ਲਈ ਖੰਨੇ ਵਾਲਿਆ ਅੱਗੇ ਵੱਲ ਵਾਧਾ ਹੋਇਆ। ਤੇ ਹੁਣ ਵੇਖਾਂਗੇ ਘਾਂਗੇ ਵਾਲਿਆ ਜੇ ਫਾਈਨਲ ਖੇਡਣਾ, ਮੋਟਰਸਾਈਕਲਾਂ ਤੇ ਜੱਫੇ ਲਾਉਣੇ ਆ ਤਾਂ ਜੱਫਾ ਲਾਉਣਾ ਪੈਣਾ। ਇੱਕ ਪਾਸੇ ਬੱਲੇ ਬੱਲੇ ਹੋ ਗਈ ਮਿੱਤਰੋ, ਇੱਕ ਪਾਸੇ ਕਹਿੰਦੇ ਕੀਤੂ ਹੈ ਤੇ ਦੂਜੇ ਪਾਸੇ ਲਵਲੀ। ਆਓ ਖੜਕਾ ਦੜਕਾ ਮਾਂ ਖੇਡ kabaddi ਦਾ, ਦੋਨੇ ਮਾਂ ਖੇਡ kabaddi ਦੇ ਵੱਡੇ ਮੱਲ ਹੈ, ਹੰਦੇ ਥੋੜੀ ਦੂਰ ਨੇ, ਸਮਾਂ ਬੀਤਦਾ ਹੋਇਆ। ਆਓ ਨੰਬਰ ਜਿਹੜਾ ਬੁੱਢਣਪੁਰੀਆ ਕੀਤੂ ਆਪਣੀ ਟੀਮ ਲਈ ਜੁੜ ਗਿਆ। ਖੀਰਾਂ ਵਾਲੀਆ ਬੁਲਟ kabaddi ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ।
ਆਓ ਕਹਿੰਦੇ ਖੀਰਾਂਵਾਲ ਦੀ ਧਰਤੀ ਦਾ ਬੁਲਟ ਮੇਰੇ ਵੀਰੋ, ਆ ਮੁੰਡਾ ਕਹਿੰਦੇ ਗੋਪੀ ਸ਼ੋਕਰ ਮਾਣ ਕਰਦਾ ਗੱਭਰੂ ਤੇ ਪਈ ਹੋਈ kabaddi ਐ। ਚਾਰ ਜਾਫੀ ਤਿਆਰ, ਇੱਕ ਬੰਨੇ ਇੱਕ ਮੀਰਪੁਰੀ ਐ। ਲਾਲੀ ਆਸਟ੍ਰੇਲੀਆ ਵੱਲੋਂ ਜੇ ਏਕਮ ਜੱਫਾ ਹੁੰਦਾ 1000 ਦਿੱਤਾ ਜਾਣਾ, ਬ੍ਰਿਸਬੇਨ ਤੋਂ ਪੁੱਜਿਆ ਲਾਲੀ ਬਾਈ, ਨਾਲ ਹੈਰੀ ਗਲਬੱਟੀ ਹੈ, 1000 ਦਾ ਮਾਣ ਕਰਨਗੇ। ਪਰ ਸਾਹਮਣੇ ਦੇਖਾਂਗੇ ਕਰਨ ਦਿਆਲਪੁਰੇ ਦੀ ਧਰਤੀ ਦਾ ਇਸ ਸਮੇਂ kabaddi ਪਰਲ ਵੀ ਘਾਂਗੇ ਵਾਲਿਆ। ਉਹ ਦੁਨੀਆ ਚਾਹੁੰਦੀ ਹੈ ਕਿ ਅੱਜ malerkotla ਦੇ ਵਿੱਚ kabaddi ਦਾ ਹੱਲਾ ਗੋਲਾ ਹੋ ਜੇ।
ਤੇ ਦੁਨੀਆ
ਘਾਂਗੇ ਵਾਲਿਆ ਤਿਆਰੀ ਫੜ ਲੈ ਗੱਭਰੂਆ।
ਤੇ ਸਵਰਨਿਆ ਦੁਨੀਆ ਚਾਹੁੰਦੀ ਆ, ਪਰ ਬਰਸਾਲਪੁਰ ਵਾਲਿਆਂ ਦਾ ਵੀ ਜੀ ਕਰਦਾ ਕਿ ਅਸੀਂ ਮੋਟਰਸਾਈਕਲਾਂ ਤੇ ਜੱਫੇ ਲਾਈਏ। ਆਓ kabaddi ਪਾਉਣ ਦੇ ਲਈ ਇੱਕ ਪਾਸੇ ਮੇਰੇ ਵੀਰੋ ਜੋਤਾ ਮਹਿਮਦ ਵਾਲੀ ਅੱਗੇ ਵੱਲ ਵਾਧਾ ਹੋਇਆ, ਆਓ ਦੂਜੇ ਪਾਸੇ ਚਾਰ ਬੱਬਰ ਸ਼ੇਰਾਂ ਦੇ ਵਿੱਚੋਂ ਮੁਕਾਬਲਾ ਕਿਹਦੇ ਨਾਲ ਕਿਵੇਂ ਹੋਣਾ ਸਮਾਂ ਦੱਸੂਗਾ। ਆਓ ਇੱਕ ਮੈਂ ਮੀਰਪੁਰੀਆ, ਇੱਕ ਪਾਸੇ ਜੋਤਾ ਤੇ ਦੂਜੇ ਪਾਸੇ ਇੱਕ ਮੈਂ, ਉਹ ਕਹਿੰਦੇ ਸੁਖਮਣ ਦਾ ਵੀਰ ਹੈ, ਇੱਕ ਪਾਸੇ ਮਹਿਮਦ ਵਾਲੀਆ ਜੋਤਾ, ਉਹ ਮੀਰਪੁਰੀਆ ਇੱਕ ਮੈਂ, ਉਹ ਬੱਲੇ ਬੱਲੇ ਹੋ ਗਈ ਮਿੱਤਰੋ। ਉਹ ਖੜਕਾ ਦੜਕਾ kabaddi ਦਾ, ਇਹਨਾਂ ਦਾ ਵੀ ਚਿੱਤ ਕਰਦਾ ਕਿ ਅਸੀਂ ਮੋਟਰਸਾਈਕਲਾਂ ਤੇ ਜੱਫੇ ਲਾਈਏ, ਕਿਉਂਕਿ ਮੋਟਰਸਾਈਕਲ ਸਟੇਜ ਤੋਂ ਖੜੇ ਥੋੜੀ ਕੁ ਦੂਰ ਨੇ, ਪਰ ਉਹਨਾਂ ਕੋਲੇ ਪਹੁੰਚਣਾ ਸੰਧੂਆ ਬਾਹਲਾ ਹੀ ਔਖਾ ਹੈ, ਬਾਹਲਾ ਹੀ ਔਖਾ ਹੈ।
ਕੋਲੇ ਪਹੁੰਚਣਾ ਬੜਾ ਹੀ ਔਖਾ ਮੇਰੇ ਵੀਰੋ, ਕੀ ਕਹਿੰਦੇ ਖੜੇ ਨੇੜੇ ਆ ਪਰ ਪਹੁੰਚਣਾ ਬੜਾ ਔਖਾ, ਸਾਰਾ ਜ਼ੋਰ ਲੱਗ ਜਾਣਾ। ਆ ਇੰਦਰਜੀਤ ਬਨੀਆ ਸਮਾਣੇ ਵਾਲਾ, ਲਾਲੀ ਆਸਟ੍ਰੇਲੀਆ ਵਾਲਿਆ ਹੈਰੀ, ਆਹ ਤੇਰਾ ਇੱਕ ਜੱਫਾ ਲਾਤਾ ਮੀਰਪੁਰੀਏ ਇੱਕ ਬੰਦੇ 1000 ਵਾਲਾ, ਅੱਜ ਤੁਹਾਡਾ 1000 ਫੇਰ ਲਾਤਾ। ਜੇ ਏਕਮ ਜੱਫਾ ਲਾਉਂਦਾ ਲਾਲੀ ਆਸਟ੍ਰੇਲੀਆ ਹੈਰੀ ਗਲਬੱਟੀ, ਉਹਨਾਂ ਵੱਲੋਂ 1000 ਏਕਮ ਦੇ ਇੱਕ ਜੱਫੇ ਦਾ ਫੇਰ ਦਿੱਤਾ ਜਾਣਾ।
ਲੈ ਵੀ 1000, ਇੱਕ ਮਾਂ 1000, 1000, 1000, 1000, 1000।
ਲਓ ਸਾਹਮਣੇ daburji ਵਾਲਾ ਟੀਮ ਸਮੇਂ kabaddi ਪਾਉਣ ਲਈ ਵਧਿਆ ਹੋਇਆ। ਆਹ ਦੇਖੋ ਟੱਕਰੋ,
ਆਓ ਹੱਥੋਂ ਲਾਂਘੇ 5-500 ਦੇ ਦੋ ਨੋਟ, ਪਰ ਨੰਬਰ ਰੇਡਰ ਦਾ। ਆਓ ਦਬੁਰਜੀ ਵਾਲੇ ਦੀਪ ਨੇ ਆਪਣੀ ਟੀਮ ਲਈ ਜੋੜ ਦਿੱਤਾ।
ਲਵੀ ਸੰਧੂਆ, ਰਣਜੀਤ ਸ਼ਰਮਾ ਦੀ ਮਾਹੀ ਫੀਡ ਵਾਲੇ ਤੇ ਨਿੰਦਰ ਸਰਪੰਚ ਕਹਿੰਦਾ ਸਦੀ ਹੁਣ ਇੱਕ ਜਫਾ ਤੇਰਾ 1500 ਦਾ, 1500 ਦਾ, ਪਰ ਸਾਹਮਣੇ ਕਾਂਗੇ ਵਾਲਾ,
ਕਾਂਗੇ ਵਾਲਾ, ਕਾਂਗੇ ਵਾਲਾ, ਕਾਂਗੇ ਵਾਲਾ, ਕਾਂਗੇ ਵਾਲਾ, ਉਹ ਕਾਂਗੇ ਵਾਲਾ। ਪਰ ਦੂਜੇ ਪਾਸੇ ਦਿਆਲਪੁਰੀਏ ਦੇ ਪੈਰਾਂ 'ਚ ਭੁਚਾਲ ਸਹਿਕਦੇ ਨੇ। ਅੱਜ ਮੁੰਡਾ ਰੁਕਣ ਦੇ ਮੂਡ 'ਚ ਨਹੀਂ ਹੈਗਾ, ਅੱਜ ਮੁੰਡਾ ਰੁਕਣ ਦੇ ਮੂਡ 'ਚ ਨਹੀਂ ਹੈਗਾ, ਅੱਜ ਮੁੰਡਾ ਰੁਕਣ ਦੇ ਮੂਡ 'ਚ ਨਹੀਂ ਹੈਗਾ। ਨੰਬਰ ਰੇਡਰ ਦਾ। ਸਾਹਮਣੇ ਬੁਲਟ ਖੀਰਾ ਵਾਲੀਆ kabaddi ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ। ਪਰਲੀ ਕੰਨੀ ਤੇ ਅਮਰਤ ਖੜਾ, ਉਰਲੇ ਪਾਸੇ ਭੇਲੂ ਖੜਾ, ਆਓ ਬਰਸਾਲਪੁਰੀਆ ਭੇਲੂ ਹੈ, ਪਰ ਆ ਇਹ ਬੁਲਟ ਮੇਰੇ ਵੀਰਿਓ ਬਾਖੇੜ kabaddi ਦਾ ਵੱਡਾ ਮੱਲ, ਨੰਬਰ ਆਪਣੀ ਟੀਮ ਲਈ ਜੋੜ ਗਿਆ ਕੀਤੂ ਦੀ kabaddi.
ਲਓ ਬੁੱਢਣਪੁਰੀਆ ਕੀਤੂ ਮੇਰੇ ਵੀ ਉਸ ਦੇ ਫੇਰ ਖੇਡ ਮੈਦਾਨ 'ਚ ਵਧਿਆ ਹੋਇਆ kabaddi ਪਾਉਣ ਦੇ ਲਈ। ਚਾਰ ਜਾਫੀਆਂ ਤੋਂ ਹੁਣ ਦੇਖਾਂਗੇ, ਇੱਕ ਬੰਨੇ ਕਦੇ ਸਦੀ ਦਾ ਬਾਲ ਦੀ ਧਰਤੀ ਦਾ ਆ ਸਦੀ ਹੈ, 1500 ਦਿੱਤਾ ਜਾਊ ਜਫੇ ਦਾ ਰਣਜੀਤ ਸ਼ਰਮਾ ਜੀ ਤੇ ਨਿੰਦਰ ਸਰਪੰਚ ਵੱਲੋਂ। ਦੇਖਾਂਗੇ ਲੱਗੂ ਜਫਾ ਕਿ ਨਹੀਂ, ਪਰ ਨੰਬਰ ਇਸ ਸਮੇਂ ਕੀਤੂ ਮੇਰੇ ਵੀਰੋ ਬੁੱਢਣਪੁਰੀ ਆਪਣੀ ਟੀਮ ਦੇ ਵਾਸਤੇ ਜੋੜ ਗਿਆ।
ਬਾਈ ਵਾਹ।
ਇੱਕ ਵੱਡੇ ਮਾਣ ਵਾਲੀ ਗੱਲ ਹੈ ਸੰਧੂਆ, ਅੱਜ ਅਰਸ਼ ਬਰਸਾਲਪੁਰੀਆ ਖੁਦ ਟੀਮ ਨੂੰ ਖਿਡਾ ਰਿਹਾ ਸ਼ੇਰ ਕਹਾਣੀ।
ਆਓ ਕਹਿੰਦੇ ਖੁਦ ਟੀਮ ਨੂੰ ਖਿਡਾ ਰਿਹਾ ਹੈ। ਆਓ ਨੰਬਰ ਜਿਹੜਾ ਇਸ ਵਕਤ ਜੋਤਾ ਮਹਿਮਦ ਵਾਲੀਆ ਆਪਣੀ ਟੀਮ ਲਈ ਜੋੜ ਗਿਆ। ਲਛਮਣ ਸਰੌਦ ਬਾਈ ਕਹਿੰਦਾ ਕਿ ਸਾਨੂੰ ਯਾਰ ਯਾਰੀਆਂ ਨਿਭਾਉਣ ਵਾਲੇ ਚਾਹੀਦੇ, ਔਖੇ ਵੇਲੇ ਯਾਰ ਕੰਮ ਆਉਣ ਵਾਲੇ ਚਾਹੀਦੇ। ਲਛਮਣ ਯਾਰਾਂ ਨਾਲ ਖੜਦਾ ਤੇ ਅੱਜ ਯਾਰ ਨਾਲ ਯਾਰ ਖੜਿਆ। ਵੱਡਾ kabaddi cup ਤੁਹਾਡੇ ਸਾਹਮਣੇ। ਕਾਂਗੇ ਵਾਲਾ ਗੁਰਵਿੰਦਰ ਦੇ ਦੂਜੇ ਪਾਸੇ ਸਮਾਣੇ ਵਾਲਾ ਬਣੀ ਨੰਬਰ ਆਪਣੀ ਟੀਮ ਲਈ ਜੋੜਦਾ ਹੋਇਆ। ਆਓ ਚੱਲਿਆ ਕਹਿੰਦੇ ਪੱਪਾਂ ਤੇ ਨੱਚਦਾ ਐਕਸ਼ਨ ਪਾਏ। ਆਓ ਦਬੁਰਜੀ ਵਾਲਾ ਦੀਪ ਅੰਮ੍ਰਿਤਸਰੀਆ ਕੌਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ ਕਿ ਅੰਮ੍ਰਿਤਸਰੀਏ ਮੁੰਡਿਆ ਓਏ ਕੱਚੀਆਂ ਕਲੀਆਂ ਨਾ ਤੋੜ, ਆਓ ਤੇਰੇ ਮਿੱਠੜੇ ਨੇ ਬੋਲ। ਨੰਬਰ ਜਿਹੜਾ
ਆ ਤੇਰੇ ਮਿੱਠੜੇ ਦੇ ਬੋਲ। ਸੰਧੂਆ ਕਹਿੰਦਾ 4 ਵੱਜ ਗਿਆ, ਘਰੇ ਜਾਂਦੇ ਆ, ਪਰ ਹੌਸਲੇ ਦੇਖੋ ਆ ਗੱਭਰੂ ਦੀ ਸਿਰਤ ਬਣਦੀ ਵੀ 4 ਵਜੇ ਘਰੇ ਜਾ ਕੇ ਪੈਣਾ ਤੇ ਦੂਜੇ ਦਿਨ ਫੇਰ ਖੇਡ cup ਤੇ ਆਉਣਾ ਖੇਡਣ ਲਈ। ਨਿੰਦਰ ਸ਼ਰਮਾ ਜੀ, ਨਿੰਦਰ ਸਾਡਾ ਵੀਰ ਸਰਪੰਚ ਤੇ ਮਾਹੀ ਫੀਡ ਵਾਲੇ ਰਣਜੀਤ ਸ਼ਰਮੇ ਵੱਲੋਂ 2000 ਦਾ ਆ ਇੱਕ ਜੱਫਾ ਜਿਹੜਾ ਇਹ ਸਦੀ ਹੈ ਰਣਜੀਤ ਸ਼ਰਮੇ ਦਾ ਚੇਲਾ ਲਾ ਤਕੜਾ ਜੱਫਾ ਬੱਲੇ ਬੱਲੇ ਕਰਵਾ ਗਿਆ। ਔਰ ਦੂਸਰੇ ਬੰਨੇ ਦੇਖਾਂਗੇ ਬਾਬੇ ਤਰਸੇਮ ਭੰਡਾਲ ਦਾ ਪੋਤਾ ਸੰਧੂਆ।
ਲੈ ਵੀ ਸੰਭਲ ਕੇ ਬੁਲਟਾ kabaddi ਪਾਈਓ, ਮੈਨੂੰ ਬਰਸਾਲਪੁਰੀਏ ਹਰਖੇ ਲੱਗਦੇ ਨੇ, ਮੈਨੂੰ ਹਰਖੇ ਲੱਗਦੇ ਆ। ਇੱਕ ਪਾਸੇ ਮੀਰਪੁਰੀਆ, ਇੱਕ ਮੈਂ ਪਟਾਕੇ ਹੀ ਮਾਰਦਾ ਆਉਂਦਾ, ਬੁਲਟ ਕਿੱਥੇ ਦਬਦਾ। ਆਓ ਘੁੰਮਣ ਘਮਾਉਣ ਨੂੰ ਤਾਂ ਥਾਰ ਰੱਖੀ ਆ, ਬੁਲਟ ਦਾ ਰੱਖਿਆ ਨੰਬਰ ਲਿਆਉਣ ਨੂੰ। ਆਹ ਵੇਖੋ ਤੁਹਾਡੇ ਸਾਹਮਣੇ ਨੰਬਰ ਜਿਹੜਾ ਬੁਲਟ ਖੀਰਾਂ ਵਾਲੀਆ ਆਪਣੀ ਟੀਮ ਲਈ ਜੋੜ ਗਿਆ। 10.5 ਤੇ 13 ਸਰਦਿਆਂ ਖੇਡ ਕਹਾਣੀ।
ਲਓ ਕਿਤੇ ਪਾਸਾ ਪਲਟਦਾ ਲੱਗਦਾ ਮੈਚ ਦਾ। ਗੋਗੀ ਅਮਰਗੜ੍ਹ, ਡਿੰਪਲ ਅਮਰਗੜ੍ਹ, ਵਾਰਸ punjab ਦੇ ਵਿਸ਼ੇਸ਼ ਤੌਰ ਤੇ ਭਰਾ ਸਾਡਾ ਪੁੱਜਾ, ਧੰਨਵਾਦ ਵੀ ਗੋਗੀ। ਆਓ ਦੇਖ ਟੱਕਰ ਸਿਰੇ ਦੀ ਹੋਣੀ ਹੈ, ਆਹ ਮੈਚ ਆਹ ਸਿਰੇ ਦਾ ਹੋਣਾ, ਆਹ ਮੁਕਾਬਲਾ, ਆਹ ਨੰਬਰ।
ਤੇ ਦਿਲਬਰ ਕਹਿੰਦਾ ਡਬਲ ਟੱਚ ਹੈ, ਨੰਬਰ ਜਿਹੜਾ ਰੇਡਰ ਦੇ ਕਬਜ਼ੇ ਦੇ ਵਿੱਚ ਹੈ। ਰੀਪਲੇ ਆ, ਰੀਪਲੇ ਦੀ ਮੰਗ ਹੋਈ ਹੈ, ਆਓ ਰੀਪਲੇ ਦੀ ਮੰਗ ਹੋਈ ਹੈ। ਮਹਿਮਦ ਵਾਲੀਆ ਜੋਤਾ kabaddi ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ ਚੁੱਕਿਆ ਤੇ ਦੂਜੇ ਪਾਸੇ ਚਾਰਾਂ ਚੋਂ ਮੁਕਾਬਲਾ ਕਿਹਦੇ ਨਾਲ ਕਿਵੇਂ ਕਿੱਦਾਂ ਦਾ ਹੋਣਾ। ਆਹ ਬਰਸਾਲਪੁਰੀਆ ਭੇਲੂ ਹੈ, ਇਹਨੇ ਭਾਮ ਦੀ ਧਰਤੀ ਦੇ ਅੱਜ ਤੋਂ 4-5 ਸਾਲ ਪਹਿਲਾਂ ਆਓ ਮੇਰੇ ਵੀਰੋ 2.5 ਲੱਖ ਦਾ ਜੱਫਾ ਮੇਰੇ ਅੱਖਾਂ ਦੇ ਸਾਹਮਣੇ ਲਾਇਆ ਸੀਗਾ। ਆਓ ਦੁਆਬੇ ਦੇ ਵਿੱਚ ਗਿਣ ਕੇ ਪੈਸੇ ਦਿੱਤੇ ਸੀ ਕਲੱਬ ਵਾਲਿਆਂ ਨੇ ਮੁੰਡੇ ਨੂੰ, ਤੁਹਾਡੇ ਸਾਹਮਣੇ ਤਕੜਾ ਜੱਫਾ ਲਾ ਗਿਆ।
ਇਹ ਭੇਲੂ ਹੈ ਬਰਸਾਲਪੁਰੀਆ ਮੇਰੇ ਵੀਰੋ, ਕੱਦ ਛੋਟਾ ਹੈ, ਵਜਨ ਥੋੜਾ ਹੈ, ਪਰ ਕਿਤੇ punjab ਦੇ ਵੱਡੇ ਵੱਡੇ ਮੇਲਿਆਂ ਤੇ ਬਹੁਤ ਲੰਮੇ ਤੋਂ ਲੰਮੇ ਸਮੇਂ ਤੋਂ ਛਾਇਆ ਹੋਇਆ। ਤੇ ਇੱਧਰ ਇੰਦਰਜੀਤ ਬਣੀ ਸਮਾਣੇ ਵਾਲਾ ਔਰ ਦੂਸਰੇ ਬੰਨੇ ਗਿੱਲੀ ਮਹਿਮਦਵਾਲ ਦੀ ਧਰਤੀ ਦਾ ਮੇਰੇ ਵੀਰੋ, ਗਿੱਲੀ ਤੇ ਲਵਲੀ ਦੀ ਜੋੜੀ ਹਿੱਟ ਹੈ, ਪਰ ਸਾਹਮਣੇ ਸਮਾਣੇ ਵਾਲਾ ਬਣੀ ਨੰਬਰ ਦਾ ਸ਼ਾਨਦਾਰ ਵਾਧਾ ਕਰਦਾ ਹੋਇਆ।
ਤੇ ਤੇ ਸਵਰਨੇ ਨੇ ਆਖਿਆ ਕਿ ਗਿੰਨੀ ਛੋਟਾ ਜਾਂਦਾ ਹੈ ਤੇ ਮੈਂ ਕਹਿੰਦਾ ਕਿ ਬਣੀ ਛੋਟਾ ਫਿੱਡੂ ਹੈ, ਬਲਵਿੰਦਰ ਫਿੱਡੂ ਹੈ ਛੋਟਾ ਸਵਰਨਿਆ, ਇਹਦੇ ਵੀ ਜ਼ੋਰ ਵਾਲਾ ਹੈ। ਆ ਇੱਕ ਪਾਸੇ ਵੇਖਾਂਗੇ ਅਮਰਤ ਬਰਸਾਲਪੁਰੀਆ, ਪਰ ਦੂਜੇ ਪਾਸੇ deep daburji ਵਾਲਾ ਨੰਬਰ ਆਪਣੀ ਟੀਮ ਲਈ ਜੋੜ ਗਿਆ। ਚੱਲ ਓਏ ਗੱਭਰੂਆ ਪਾ kabaddi. ਕਰਨ ਦਿਆਲਪੁਰੀਆ kabaddi ਪਾਉਣ ਦੇ ਲਈ ਅੱਗੇ ਵੱਲ ਵੱਧ ਚੁੱਕਿਆ ਹੈ। ਕਾਂਗੇ ਵਾਲਾ ਗੁਰਵਿੰਦਰ ਟੇਢਾ ਟੇਢਾ ਵੇਖਦਾ ਹੈ, ਲਵਲੀ ਟੇਢਾ ਟੇਢਾ ਵੇਖਦਾ ਹੈ। ਆਓ ਵੇਖਾਂਗੇ ਸਨੀ ਆਦਮਵਾਲ ਦੀ ਧਰਤੀ ਦਾ ਮੇਰੇ ਵੀਰੋ 1500 ਦਾ ਜੱਫਾ ਹੋਣਾ। ਰਣਜੀਤ ਸ਼ਰਮਾ ਜੀ ਮਾਹੀ ਤੇ ਬਾਬਾ ਫੀਡ ਵਾਲੇ, ਉਹਨਾਂ ਵੱਲੋਂ ਮੇਰੇ ਵੀਰੋ ਹਰ ਇੱਕ ਜੱਫਾ ਸਨੀ ਆਦਮਵਾਲ ਦਾ 1500 ਦਾ ਹੋਣਾ। ਬੁਲਟ ਖੀਰਾਂ ਵਾਲੀ ਆ kabaddi ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ ਸਵਰਨਿਆ, ਛੇੜ ਕਹਾਣੀ।
ਆਓ ਬੁਲਟ ਹੈ ਕਦੇ ਖੀਰਾਂਵਾਲ ਦੀ ਧਰਤੀ ਦਾ ਮੇਰੇ ਵੀਰੋ, ਕੋਈ ਬੁਲਟ ਹੈ, ਕੋਈ ਅੰਬ ਹੈ, ਕੋਈ ਘੋੜਾ ਹੈ ਮੇਰੇ ਵੀਰੋ, ਕੋਈ ਚੇਤਕ ਹੈ, ਕੋਈ ਉੱਡਣਾ ਸੱਪ ਖੇਡ kabaddi ਦਾ। ਆ ਬੁਲਟ ਮੇਰੇ ਵੀਰੋ ਸਮੇਂ ਹਰਮਨ ਨਾਗਪੁਰੂ ਦਾ। ਆਓ ਦੇਖਾਂਗੇ ਸਾਹਮਣੇ ਆ ਭੇਲੂ ਹੈ ਅੱਜ ਤੇ
ਪੁੱਠੇ ਕਰੀ ਜਾਂਦਾ।
ਆਓ ਬੁਲਟ ਬੁਲਟ ਬੁਲਟ,
ਦੁੱਗ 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 ਠਾ। ਆਓ ਬੁਲਟ।
ਆਓ ਕਦੇ ਪੜਾਕੇ ਮਾਰ ਗਿਆ ਬੁਲਟ, ਆ ਪੜਾਕੇ ਪਵਾ ਗਿਆ ਬੁਲਟ ਮੇਰੇ ਵੀਰੋ। ਨੰਬਰ ਉਧਰ ਮਨੀ
ਜਿਹੜਾ ਰੀਪਲੇ ਵਾਲਾ ਨੰਬਰ ਸੀ ਉਹ ਬਰਸਾਲਪੁਰ ਦੀ ਟੀਮ ਨੂੰ ਦਿੱਤਾ ਗਿਆ ਹੈ। ਜਿਹੜਾ ਰੀਪਲੇ ਵਾਲਾ ਨੰਬਰ ਸੀ ਉਹ ਬਰਸਾਲਪੁਰ ਦੀ। ਲక్ష్ਮਣ ਸਰੌਦ ਸੰਧੂਆ ਖੁਸ਼ ਹੈ ਪੂਰਾ। ਅੱਜ ਯਾਰਾਂ ਬੇਲੀਆਂ ਨਾਲ ਹਰਦੀਪ ਝੂੰਦਾ ਹੋਰੀ ਭੰਗੜਾ ਪਾਉਂਦੇ ਫਿਰਦੇ ਆ। ਮਹਿਮਦ ਵਾਲੀਆ ਜੋਤਾ kabaddi ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ, ਪੈਰ ਬਾਰਡਰੋਂ ਪਾਰ ਹੋਣ ਦੇ ਇਸ਼ਾਰੇ। ਨੰਬਰ ਜਿਹੜਾ ਰੇਡਰ ਦੇ ਕਬਜ਼ੇ ਦੇ ਵਿੱਚ ਹੈ, ਜੋਤੇ ਦੇ ਕਬਜ਼ੇ ਦੇ ਵਿੱਚ ਹੈ।
ਆਓ ਚੱਲਿਆ ਸੰਧੂਆ ਬਾਖੇੜ kabaddi ਦਾ ਬੱਬਰ ਸ਼ੇਰ। ਆਓ ਜਿਹਦੇ ਕੋਲ ਦੋ ਹੱਥ
ਆਓ ਕਹਿੰਦੇ ਬਦੀ ਸਮਾਣੇ ਵਾਲਾ ਨਵੀਂ kabaddi ਪ੍ਰੇਮੀਓ, ਤੁਹਾਡਾ ਸਾਰਿਆਂ ਦਾ ਕੱਲੇ ਕੱਲੇ ਭਰਾ ਦਾ ਇੱਥੇ ਪੁੱਜਣ ਤੇ ਧੰਨਵਾਦ ਹੈ। ਆ ਮੇਰੇ ਨਾਲ ਲక్ష్ਮਣ ਸਰੌਦ ਵਾਲਾ ਖੜਾ ਹੈ, ਜਿਹਨੇ ਸਾਰੀਆਂ ਰੌਣਕਾਂ ਲਾਈਆਂ ਨੇ। ਜਿਹੜੇ ਜਿਹੜੇ ਲక్ష్ਮਣ ਨੂੰ ਪਿਆਰ ਕਰਦਾ, ਇੱਕ ਤਾੜੀ ਮਾਰ ਕੇ ਦੱਸੋ ਯਾਰਾ।
ਤੇ ਲਛਮਣਾ ਤਾੜੀ ਵੱਜੀ ਦੇ ਨਾਲ ਲਲਕਰਾ ਵੀ ਛੱਡਿਆ। ਦਰਸ਼ਕਾਂ ਨੇ ਪਿਆਰ ਦਿੱਤਾ ਹੈ, ਸਤਿਕਾਰ ਦਿੱਤਾ ਹੈ। ਲਛਮਣ ਬਾਈ ਕਹਿੰਦਾ ਹੁੰਦਾ ਕਿ ਇੱਕ ਪਾਸੇ ਕਾਂਗੇ ਵਾਲਾ ਤੇ ਦੂਜੇ ਪਾਸੇ ਸਮਾਣੇ ਵਾਲਾ। ਉਹ ਕਹਿੰਦਾ ਮੈਂ ਵੀ ਹਾਥੀਆਂ ਨੂੰ ਬੱਸ ਦੇ ਵਿੱਚ ਕਰਨਾ ਜਾਣਦਾ ਸੰਧੂਆ, ਮੈਂ ਵੀ ਹਾਥੀਆਂ ਨੂੰ
ਹਾਥੀਆਂ ਨੂੰ ਆ ਬੱਸ ਦੇ ਵਿੱਚ ਕਰਨਾ ਜਾਣਦਾ। ਇਹਨੂੰ ਕਹਿੰਦੇ ਆ ਕਿ ਜ਼ੋਰ ਤੇ ਜਵਾਨੀ ਯਾਰ ਉਮਰਾਂ ਦੀ ਖੇਡ ਹੈ, ਇਹਦੇ ਵਿੱਚ ਹੁੰਦਾ ਕਹਿੰਦੇ ਆਹ ਸਾਨਾ ਵਾਲਾ ਭੇੜ ਹੈ, ਇਹਦੇ ਵਿੱਚ ਹੁੰਦਾ ਕਹਿੰਦੇ ਸਾਨਾ ਵਾਲਾ ਭੇੜ ਹੈ। ਲਓ ਸਾਨਾ ਦੀਆਂ ਟੱਕਰਾਂ malerkotla ਦੀ ਧਰਤੀ ਦਾ। ਆਹ ਭਾਵੇਂ ਦਬੁਰਜੀ ਵਾਲਿਆ, ਆਹ ਸਿਰ,
ਆਓ ਕਹਿੰਦੇ 15.5 ਤੇ 18। ਆਓ ਸਕੋਰ ਬੋਰਡ ਤੇ ਅੰਕ ਨੇ ਜਿਹੜੇ 15.5 ਤੇ 18। ਹਾਲੇ ਤਾਂ ਕੁਝ ਵੀ ਹੋ ਸਕਦਾ ਹੈ, ਹਾਲੇ ਤਾਂ ਤੀਰ ਕਮਾਨ ਚ ਹੈ, ਕੁਝ ਵੀ ਹੋ ਸਕਦਾ ਹੈ, ਹਾਲੇ ਤਾਂ ਯਾਰ ਮੈਦਾਨ ਚ ਆ। ਓਏ ਆਦਮ ਵਾਲੀਆ, ਉਹ ਬੱਲੇ ਬੱਲੇ ਹੋ ਗਈ ਮਿੱਤਰੋ। ਰਣਜੀਤ ਸ਼ਰਮਾ ਜੀ ਮਾਹੀ ਬੀੜ ਵਾਲਾ ਦਾ 1500 ਦਾ ਜਫਾ। ਇੱਕ ਪਾਸੇ ਕਰਨ ਦਿਆਲਪੁਰੀਆ ਤੇ ਦੂਜੇ ਪਾਸੇ ਸਨੀ ਆਦਮ ਵਾਲੀਆ ਮੇਰੇ ਵੀਰੋ। ਉਹ ਖੜਕਾ ਦੜਕਾ kabaddi ਦਾ ਅੱਧੇ ਦੂਰ ਨੇ, ਸਮਾਂ ਬੀਤਦਾ ਹੋਇਆ। ਉਹ ਬੱਲੇ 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 ਹੋ ਗਈ ਮਿੱਤਰੋ, ਹੋ ਗਈ ਮਿੱਤਰੋ।
ਆਓ ਸਿਰਾ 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 ਹੋ ਗਿਆ ਰਣਜੀਤ ਸ਼ਰਮਾ ਜੀ। ਨਿੰਦਰ ਬਾਈ 2000 ਦਾ ਜਫਾ। ਆਓ ਸਾਹਮਣੇ ਦੇਖਾਂਗੇ ਜੋਤਾ ਮਹਿਮਦਵਾਲ ਦੀ ਧਰਤੀ ਦਾ, ਹੁਣ ਪੜਾਕੇ ਜੇ ਪਵਾ ਦਈਏ। ਆਓ ਦੇਖੋ ਟੱਕਰੇ ਤੇ ਬਾ ਓਏ ਗੱਭਰੂਆ, ਆ ਜੋਤਾ
17.5 ਤੇ 18, ਅੱਧੇ ਨੰਬਰ ਤੇ ਗਰਾਰੀ ਅੜ ਗਈ। 17.5 ਤੇ 18 ਮੇਰੇ ਵੀਰੋ। ਸਾਹਮਣੇ kabaddi ਪਾਉਣ ਦੇ ਲਈ ਮੇਰੇ ਵੀਰੋ ਇੱਕ ਪਾਸੇ ਕੀਤੂ ਹੈ ਬਟਨਪੁਰੀਆ ਤੇ ਦੂਜੇ ਪਾਸੇ ਗਿੰਨੀ ਮਹਿਮਦ ਵਾਲੀਆ। ਉਹ ਬੱਲੇ ਬੱਲੇ ਹੋ ਗਈ ਮਿੱਤਰੋ। ਉਹ ਵੇਖਾਂਗੇ ਮੈਚ ਦਾ ਪਾਸਾ ਪਲਟਦਾ, ਇਹਨੂੰ ਕਹਿੰਦੇ ਆ ਮੈਚ ਦਾ ਪਾਸਾ ਪਲਟਣਾ। ਇੱਕ ਪਾਸੇ ਮਹਿਮਦ ਵਾਲੀਆ ਗਿੰਨੀ ਹੈ ਤੇ ਦੂਜੇ ਪਾਸੇ ਆਓ ਬੁੱਢਣਪੁਰੀਆ ਕੀਤੂ ਹੈ।
ਸੰਧੂਆ।
18.5 ਤੇ 18, ਅੱਧੇ ਨੰਬਰ ਤੇ ਗਰਾਰੀ ਫੇਰ ਅੜ ਗਈ।
ਇਹਨੂੰ ਕਹਿੰਦੇ ਨੇ ਮੈਚ ਦਾ ਪਾਸਾ ਪਲਟਣਾ। ਆ malerkotla ਨੱਚ ਪਿਆ ਸਾਰਾ। ਨਵੀਂ ਲక్ష్ਮਣ ਸਰੌਦ, ਹੁਣ ਪਰਾਂ ਹੋ ਜਾਓ, ਫਿਕਰ ਛੱਡ ਦਿਓ। ਆ ਮੈਚ ਬਹੁਤ ਤਕੜਾ ਹੈ, ਹੁਣ ਕੁਝ ਵੀ ਹੋ ਸਕਦਾ ਹੈ ਕਿ ਹਾਲੇ ਤਾਂ ਯਾਰ ਮੈਦਾਨ 'ਚ ਹੈ, ਕੁਝ ਵੀ ਹੋ ਸਕਦਾ, ਹਾਲੇ ਤਾਂ ਤੀਰ ਕਮਾਨ 'ਚ ਹੈ, ਕੁਝ ਵੀ ਹੋ ਸਕਦਾ।
ਸਾਡੇ ਪਰਮ ਬਿਰਕ ਰੁੜਕਾ, ਦਿਲਬਰ ਖਾਨ ਮੋਹਾਲੀ, ਲక్ష్ਮਣ ਸਰੌਤ ਠੇਕੇਦਾਰ, ਸਾਡੇ ਦੀਪ ਦਵਿੰਦਰ ਬਾਈ, ਉਹਨਾਂ ਵੱਲੋਂ ਮਾਣ,
ਲੋ ਫੇਰ ਇਧਰ ਟੱਕਰ ਦੇਖੋ, ਟੱਕਰ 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 ਸਨੀ ਔਰ ਦੂਸਰੇ ਬੰਨੇ ਕਰਨ, ਆ ਸਨੀ ਤੇ ਕਰਨ, ਆ ਸਨੀ ਤੇ ਕਰਨ, ਆ ਸਨੀ।
ਵੱਡੇ ਮਾਣ, ਵੱਡੇ ਸਤਕਾਰ। ਲਵੀ ਗਿੰਨੀ ਆ 1000 ਰੁਪਇਆ ਫੜ ਲਓ, ਆ ਗਿੰਨੀ ਦਾ, ਆ ਗਿੰਨੀ ਦੇ ਜੱਫੇ ਦਾ 1000 ਰੁਪਇਆ ਫੜ ਲਓ। ਇਹ 1000 ਰੁਪਇਆ, ਹੈਲੋ, ਗਿੰਨੀ ਨੂੰ 1000 ਰੁਪਇਆ, ਪਰਮ ਵਿਰਕ ਰੁੜਕਾ, ਬਾਈ ਦਿਲਬਰ ਖਾਨ ਹੋਲੀ, ਲక్ష్ਮਣ ਸਰੌਦ ਤੇ ਨਾਲ ਬਾਈ ਦੀਪਿੰਦਰ ਠੇਕੇਦਾਰ, ਉਹਨਾਂ ਵੱਲੋਂ 1000 ਦੇ ਦਿੱਤਾ ਗਿਆ ਹੈ।
ਆ ਪਲਟ ਗਿਆ ਮੈਚ।
ਮੈਚ ਦੇ ਪਾਸੇ ਐ ਪੱਟਦੇ ਨੇ ਖੋਸੇ ਕੋਟਲੇ ਵਾਲਿਆ, ਇਹ malerkotla ਦੀ ਧਰਤੀ ਹੈ, ਇੱਥੇ ਕੁਝ ਵੀ ਹੋ ਸਕਦਾ ਹੈ, ਇੱਥੇ ਕੁਝ ਵੀ ਹੋ ਸਕਦਾ ਹੈ। ਆ ਇਹ ਆ ਦਬੁਰਜੀ ਵਾਲੇ ਦਾ ਪਿਆਰ ਦੇਖੋ, ਆਹ ਦਬੁਰਜੀ ਵਾਲੇ ਦਾ ਸਤਿਕਾਰ ਦੇਖੋ।
ਉਧਰ ਮੇਲਾ ਗਿੱਲ ਜੀ ਸਾਡੇ ਵੀਰ ਤੇ ਨਾਲ ਪਵਨ ਕੈਨੇਡਾ ਨਾਲ ਵੱਲੋਂ ਵੱਡੇ ਮਾਣ ਬੋਲਾਂ ਲਈ ਪੌਦੇ ਕੀਤੇ ਆ ਮੇਲਾ ਜੀ ਤੇ ਪਵਨ ਕੈਨੇਡਾ ਵੱਲੋਂ ਬਹੁਤ ਸਾਰਾ ਪਿਆਰ, ਬਹੁਤ ਬਹੁਤ ਧੰਨਵਾਦ।
ਲੜਕੀਆਂ ਦੀਆਂ ਦੋਨੋਂ ਟੀਮਾਂ ਗਰਾਊਂਡ ਦੇ ਵਿੱਚ ਆ ਜਾਓ। ਲੜਕੀਆਂ ਦੀਆਂ ਦੋਨੋਂ ਟੀਮਾਂ। 4 january ਮਨੌਲੀ ਦਾ kabaddi cup ਹੈ। 4 january ਬੈਟਾਂ ਨੂੰ ਬੁਲਟ ਨੇ, 16 ਟੀਮਾਂ ਸੱਦੇ ਪੱਤਰ ਦੀਆਂ ਹੋਣਗੀਆਂ। 18 january ਭਨੌਰੇ ਦਾ cup ਹੈ ਤੇ 20 january ਸੁਹਾਣੇ ਦਾ, ਮਹਿੰਦਰ ਸੁਹਾਣਾ ਜੀ ਉਹਨਾਂ ਵੱਲੋਂ ਸੱਦੇ ਨੇ। ਤੇ 18 january ਰਾਏਕੋਟ ਦਾ kabaddi cup ਹੈ ਤੇ 19 january ਘੋੜੀਆ ਕਲਾਂ ਦਾ kabaddi cup ਹੈ ਤੇ 30 january ਭਾਦਸੋਂ ਦੀ ਧਰਤੀ ਦੇ ਸੁਲਤਾਨ ਆਓ ਸਾਡਾ ਭਰਾ ਮੇਰੇ ਵੀਰੋ ਸ਼ਮਸ਼ਪੁਰੀਆ ਤੇ ਨਾਲ ਦਲੀ ਸ਼ਮਸ਼ਪੁਰੀਆ, ਉਹਨਾਂ ਵੱਲੋਂ ਸੱਦੇ ਨੇ। ਮੇਜਰ ਲੀਗ kabaddi ਫੈਡਰੇਸ਼ਨ ਦੇ ਮੈਚ ਖੇਡੇ ਜਾਣਗੇ। 1 ਤਰੀਕ ਫੇਰ malerkotla ਦਾ kabaddi cup ਹੋਣਾ ਹੈ।
1 ਫਰਵਰੀ ਨੂੰ ਫੇਰ malerkotla ਦਾ ਵੱਡਾ cup ਖੇਡਿਆ ਜਾਊ, ਦਵਿੰਦਰ ਸਰਪੰਚ ਉਹਨਾਂ ਵੱਲੋਂ ਸੱਦੇ ਹੋਣਗੇ। ਉਧਰ ਮੰਦਰ ਖੋਸਾ ਵਿਨੀਪੈਗ ਕੈਨੇਡਾ, ਉਹਨਾਂ ਵੱਲੋਂ ਜਿਹੜੀ ਟੀਮ ਫਾਈਨਲ ਮੈਚ ਦਾ ਫਸਟ ਆਵੇਗੀ ਉਹਨੂੰ 5000 ਦਿੱਤਾ ਜਾਊ। ਮੰਦਰ ਖੋਸਾ ਵਿਨੀਪੈਗ ਕੈਨੇਡਾ ਵਿੱਚ ਵਸਦਾ ਸਾਡਾ ਭਰਾ, ਜਿਹੜੀ ਟੀਮ ਫਸਟ ਆਵੇਗੀ ਅੱਜ ਦੇ malerkotla ਦੇ cup ਤੋਂ ਉਹਨੂੰ 5000 ਦਿੱਤਾ ਜਾਊ।
ਤੇ ਉਹਨੂੰ 5000 ਦੇ ਵੱਡੇ ਮਾਣ ਹੋਣਗੇ।
ਹੈਲੋ,
ਜਿਹੜੇ ਵਾਧੂ ਨੇ ਸਾਈਡ ਤੇ ਹੋ ਜਾਓ।
ਹੈਲੋ ਬਾਈ, ਆਹ ਮੈਚ ਕਿਵੇਂ ਲੱਗਿਆ? ਤਾੜੀ ਮਾਰ ਕੇ ਦੱਸਿਓ ਜਰਾ, ਆਹ ਮੈਚ ਕਿੱਦਾਂ ਲੱਗਾ? ਹਾਇਓ ਮੇਰਿਆ ਰੱਬਾ, ਅੱਜ ਕਹਿੰਦੇ malerkotla ਦੇ ਵਿੱਚ ਸਾਰਾ malerkotla ਉੱਠਿਆ। ਲੈ ਵੀ ਸਨੀ, ਦੋ ਕਦਮ ਚੱਲ ਕੇ ਸੁਣਿਆ, ਇਧਰ ਵਿਚਕਾਰ ਨੂੰ ਆ ਜਾਈ ਔਰ ਪੂਰੀ ਸੰਗਤ ਨੂੰ ਆਪਾਂ ਦੱਸੀਏ ਤੇ ਨਾਲ ਇਹਦੇ ਉਸਤਾਦ ਆਊਗਾ, ਭਾਊ ਆਊਗਾ ਗੁਰਮਾ ਵਾਲਾ, ਜਿਹਨੇ ਚੋਟੀ ਦੀ kabaddi ਖੇਡੀ ਤੇ ਆਹ ਮੁੰਡੇ ਦੇ ਉੱਤੇ ਰਿਜਮੈਂਟ kabaddi ਕਲੱਬ ਵਾਲੇ ਮਾਣ ਕਰਦੇ ਐ। ਮੈਂ ਬਾਈ ਮੰਨੇ ਹੋਣਾ ਦਾ ਹੈ, ਬਾਈ ਹਰਪ੍ਰੀਤ ਸਿੱਧੀਏ ਹੋਣਾ ਦਾ ਹੈ ਔਰ ਲਾਲੀ ਸੁਰਖਪੁਰੀਏ ਦਾ ਹੈ, ਆਪਣੇ ਵੱਲੋਂ ਧੰਨਵਾਦ ਕਰਦਾ ਹੈ। ਆ ਇਲਾਕੇ ਦਾ ਆ ਮੁੰਡਾ।